ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ dal makhani ਬਹੁਤ ਵਧੀਆ ਤਰੀਕੇ ਦੇ ਨਾਲ। ਇਹਦੇ ਲਈ ਆਪਾਂ ਇੱਕ ਕੌਲੀ dal ਦੀ, ਇਹ ਆਪਣੇ ਕੋਲੇ ਦਲੇ ਹੋਏ ਮਾਂਹ ਛੋਲਿਆਂ ਦੀ dal ਸੀ, ਠੀਕ ਹੈ ਜੀ। ਤੇ ਇੱਕ ਕੌਲੀ ਪਾਵਾਂਗੇ ਆਪਾਂ rajma, ਇਹ ਆਪਣੇ ਕੋਲ ਛੋਟੇ rajma ਨੇ। ਆਪਾਂ ਤੁਹਾਨੂੰ ਮੇਜ਼ਰਮੈਂਟ ਦੇ ਹਿਸਾਬ ਨਾਲ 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 ਦੱਸਾਂਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਕੇ ਇਹਨੂੰ ਆਪਾਂ ਅੱਧਾ ਘੰਟਾ ਭਿਉਂ ਕੇ ਰੱਖਿਆ, ਠੀਕ ਹੈ ਜੀ, ਤਾਂ ਕਿ ਥੋੜ੍ਹੀ ਜਿਹੀ ਹਲਕੀ ਜਿਹੀ ਫੁੱਲ ਜੇ। ਤੇ ਹੁਣ ਆਪਾਂ ਇਹਨੂੰ ਸਾਰੀ ਨੂੰ ਕੁੱਕਰ ਦੇ ਵਿੱਚ ਟ੍ਰਾਂਸਫਰ ਕਰ ਲਾਂਗੇ ਤੇ ਇਹਦੀਆਂ ਵਜਾਵਾਂਗੇ ਆਪਾਂ ਵਿਸਲਾਂ, ਠੀਕ ਹੈ ਜੀ। ਇਹ dal ਤੁਸੀਂ ਪੂਰੀ ਰਾਤ ਭਿਉਂ ਕੇ ਵੀ ਰੱਖ ਸਕਦੇ ਹੋ। ਜੇ ਤੁਸੀਂ ਇਹਨੂੰ ਪੂਰੀ ਰਾਤ ਭਿਉਂ ਕੇ ਰੱਖੋਗੇ ਤਾਂ ਤੁਹਾਨੂੰ ਬਸ ਸਿਰਫ ਪੰਜ ਛੇ ਵਿਸਲਾਂ 'ਚ dal ਬਣ ਜੂਗੀ ਆਪਣੀ, ਪਰ ਆਪਾਂ ਇਹਨੂੰ ਸਿਰਫ ਅੱਧਾ ਘੰਟਾ ਭਿਉਂ ਕੇ ਰੱਖਿਆ, ਇਸ ਕਰਕੇ ਆਪਾਂ ਇਹਦੀਆਂ ਦਸ ਗਿਆਰਾਂ ਵਿਸਲਾਂ ਵਜਾਵਾਂਗੇ। ਤੇ ਪਾਣੀ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਰੱਖਾਂਗੇ ਕੁੱਕਰ ਦੇ ਵਿੱਚ ਤਾਂ ਕਿ dal ਆਪਣੀ ਨੀਚੇ ਨਾ ਲੱਗੇ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਜਦੋਂ ਆਪਣੀਆਂ ਪੰਜ ਛੇ ਵਿਸਲਾਂ ਵੱਜ ਜਾਣਗੀਆਂ, ਆਪਾਂ ਇਹਨੂੰ ਇੱਕ ਵਾਰ ਚੈੱਕ ਜ਼ਰੂਰ ਕਰਾਂਗੇ ਤਾਂ ਕਿ ਆਪਣੀ dal ਨੀਚੇ ਨਾ ਲੱਗੇ, ਨਹੀਂ ਤਾਂ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਾਂਗੇ। ਨਾਲ ਹੀ ਪਾਤਾ ਆਪਾਂ ਚੌਥਾ ਹਿੱਸਾ ਨੂਣ ਦਾ ਤੇ ਨਾਲ ਹੀ ਪਾਵਾਂਗੇ ਥੋੜ੍ਹੀ ਜਿਹੀ ਹਲਦੀ। ਇਸ ਤਰੀਕੇ ਦੇ ਨਾਲ ਆਪਾਂ dal ਨੂੰ ਪਕਾਵਾਂਗੇ ਦਸ ਗਿਆਰਾਂ ਵਿਸਲਾਂ ਵਜਾ ਕੇ, ਠੀਕ ਹੈ ਜੀ। ਲਓ ਜੀ, ਕੁੱਕਰ ਨੂੰ ਕਰਤਾ ਆਪਾਂ ਬੰਦ। ਤੇ ਇੱਧਰ ਆਪਾਂ ਤੜਕੇ ਦੇ ਵਿੱਚ ਟਮਾਟਰ, ਅਦਰਕ, ਹਰੀਆਂ ਮਿਰਚਾਂ ਤੇ ਲਸਣ ਤੇ ਪਿਆਜ਼ ਨੂੰ ਕੱਟਿਆ, ਠੀਕ ਹੈ ਜੀ, ਬਰੀਕ ਬਰੀਕ, ਤਾਂ ਕਿ ਇਹਦਾ ਤੜਕਾ ਬਹੁਤ ਵਧੀਆ ਬਣ ਕੇ ਆਪਾਂ ਕਰਾਂਗੇ ਤਿਆਰ। ਤੇ ਹੁਣ ਆਪਣੀਆਂ ਦਸ ਗਿਆਰਾਂ ਵਿਸਲਾਂ ਪੂਰੀਆਂ ਹੋ ਚੁੱਕੀਆਂ ਨੇ ਤੇ ਆਪਾਂ ਇਹਨੂੰ ਚੈੱਕ ਕਰਾਂਗੇ। ਦੇਖੋ, ਆਪਣੀ dal ਚੰਗੀ ਤਰ੍ਹਾਂ ਘੁਲ ਚੁੱਕੀ ਆ ਤੇ rajma ਵੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੇ ਨੇ। ਇਸ ਤਰ੍ਹਾਂ ਦੀ ਆਪਾਂ ਨੂੰ dal ਚਾਹੀਦੀ ਸੀ। ਤੇ ਹੁਣ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ, ਕਿਉਂਕਿ ਜੇ ਤੁਸੀਂ ਵਿਸਲ ਨੂੰ ਸਿੱਧਾ ਹੀ ਵਜਾਈ ਜਾਓਗੇ ਤਾਂ dal ਨੀਚੇ ਲੱਗਣ ਦਾ ਡਰ ਹੁੰਦਾ, ਇਸ ਕਰਕੇ ਤੁਸੀਂ ਪੰਜ ਛੇ ਵਿਸਲਾਂ ਤੋਂ ਬਾਅਦ ਜ਼ਰੂਰ ਚੈੱਕ ਕਰਿਓ। ਤੇ ਇੱਧਰ ਕੜਾਹੀ ਦੇ ਵਿੱਚ ਆਪਾਂ ਇੱਕ ਕੜਛੀ ਪਾਵਾਂਗੇ ਦੇਸੀ ਘਿਓ, ਕਿਉਂਕਿ ਆਪਾਂ ਸਾਰੀ dal ਦੇਸੀ ਘਿਓ ਦੇ ਵਿੱਚ ਤਿਆਰ ਕਰਾਂਗੇ, ਕਿਉਂਕਿ ਆਪਾਂ ਇਹ dal makhani ਬਣਾ ਕੇ ਤਿਆਰ ਕਰ ਰਹੇ ਹਾਂ, ਠੀਕ ਹੈ ਜੀ। ਤੁਸੀਂ ਸਰ੍ਹੋਂ ਦੇ ਤੇਲ 'ਚ ਵੀ ਬਣਾ ਸਕਦੇ ਹੋ, ਪਰ ਜੇ ਤੁਸੀਂ ਦੇਸੀ ਘਿਓ ਦੇ ਵਿੱਚ ਤੜਕਾ ਲਾਓਗੇ ਤਾਂ dal ਬਹੁਤ ਜ਼ਿਆਦਾ ਟੇਸਟੀ ਬਣੂਗੀ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਤੇਜ਼ ਪੱਤਾ, ਇੱਕ ਵੱਡੀ ਇਲਾਇਚੀ ਤੇ ਦੋ ਛੋਟੀਆਂ ਇਲਾਇਚੀ, ਇਹਨਾਂ ਨੂੰ ਆਪਾਂ ਹਲਕਾ ਜਿਹਾ ਕੁੱਟਿਆ ਸੀ, ਠੀਕ ਹੈ ਜੀ। ਤੇ ਨਾਲ ਹੀ ਪਾ ਦਾਂਗੇ ਆਪਾਂ ਇੱਕ ਚਮਚਾ ਜੀਰੇ ਦਾ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਚੌਥਾ ਕੁ ਹਿੱਸਾ ਕਾਲੀ ਮਿਰਚ ਦਾ। ਕਾਲੀ ਮਿਰਚ ਤੁਸੀਂ ਜ਼ਰੂਰ ਐਡ ਕਰਿਓ। ਤੇ ਨਾਲ ਪਾਵਾਂਗੇ ਇੱਕ ਚਮਚਾ ਸੁੱਕਾ ਧਨੀਆ। ਸੁੱਕੇ ਮਸਾਲੇ ਤੁਸੀਂ ਸਬਜ਼ੀ ਦੇ ਵਿੱਚ ਜ਼ਰੂਰ ਪਾਣੇ ਆ, ਕੋਈ ਵੀ ਆਪਾਂ ਸਬਜ਼ੀ ਤਿਆਰ ਕਰਦੇ ਹਾਂ। ਹੁਣ ਆਪਾਂ ਲਸਣ ਤੇ ਅਦਰਕ ਨੂੰ ਪਹਿਲਾਂ ਪਾਵਾਂਗੇ ਇੱਕ ਮਿੰਟ ਲਈ, ਤਾਂ ਕਿ ਇਹਦੀ ਸਮੈਲ ਬਹੁਤ ਵਧੀਆ ਆਪਣੀ dal ਦੇ ਵਿੱਚ ਆਵੇ ਤੇ ਆਪਣਾ ਤੜਕਾ ਬਹੁਤ ਜ਼ਿਆਦਾ ਵਧੀਆ ਘੈਂਟ ਬਣ ਕੇ ਤਿਆਰ ਹੋਵੇ। ਇੱਕ ਮਿੰਟ ਲਈ ਆਪਾਂ ਅਦਰਕ ਲਸਣ ਨੂੰ ਜ਼ਰੂਰ ਪਕਾਉਣਾ ਪਹਿਲਾਂ, ਠੀਕ ਹੈ ਜੀ। ਉਸ ਤੋਂ ਬਾਅਦ ਬਾਕੀ ਦਾ ਆਪਾਂ ਸਾਰਾ ਸਮਾਨ ਵਿੱਚ ਪਾਵਾਂਗੇ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ਾਂ ਨੂੰ ਆਪਾਂ ਲੰਬਾ ਲੰਬਾ ਕੱਟ ਲਿਆ ਸੀ, ਆਪਣੇ ਕੋਲ ਤਿੰਨ ਪਿਆਜ਼ ਨੇ, ਠੀਕ ਹੈ ਜੀ। ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ ਵੱਧ ਘੱਟ, ਜਿਸ ਤਰ੍ਹਾਂ ਤੁਹਾਨੂੰ ਪਸੰਦ ਹੈ, ਠੀਕ ਹੈ ਜੀ। ਤੇ ਹੁਣ ਪਿਆਜ਼ਾਂ ਨੂੰ ਆਪਾਂ ਬਰਾਊਨ ਹੋਣ ਤੱਕ ਭੁੰਨਾਂਗੇ ਤਾਂ ਕਿ ਇਹਦਾ ਕੱਚਾਪਨ ਬਿਲਕੁਲ ਵੀ ਨਾ ਰਹੇ। ਜੇ ਆਪਾਂ ਨੂੰ ਪਿਆਜ਼ ਥੋੜ੍ਹਾ ਜਿਹਾ ਵੀ ਕੱਚਾ ਰਹੇਗਾ ਤੇ ਆਪਣੀ dal ਬਿਲਕੁਲ ਵੀ ਵਧੀਆ ਨਹੀਂ ਬਣਨੀ। ਇਸ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਬਣਾ ਕੇ ਜ਼ਰੂਰ ਤਿਆਰ ਕਰਿਓ।
ਇੱਕ ਵਾਰੀ ਤੁਸੀਂ ਮੇਰੇ ਤਰੀਕੇ ਨਾਲ ਘਰ ਦੇ ਵਿੱਚ ਇਸ dal ਨੂੰ ਬਣਾਇਓ, ਹੋਟਲ ਤੋਂ ਵੀ ਜ਼ਿਆਦਾ ਵਧੀਆ ਤੇ ਟੇਸਟੀ dal ਬਣ ਕੇ ਤਿਆਰ ਹੋਊਗੀ। ਠੀਕ ਹੈ ਜੀ, ਆਪਣੇ ਪਿਆਜ਼ ਭੁੰਨ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ ਤੇ ਟਮਾਟਰ। ਟਮਾਟਰਾਂ ਨੂੰ ਵੀ ਆਪਾਂ ਪਿਆਜ਼ਾਂ ਦੇ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਕਿ ਇਹ ਬਿਲਕੁਲ ਆਪਣੇ ਪਿਆਜ਼ਾਂ ਦੇ ਵਿੱਚ ਘੁਲ ਜਾਣ ਤੇ ਬਹੁਤ ਵਧੀਆ ਬਣ ਕੇ ਆਪਣਾ ਮਸਾਲਾ ਤਿਆਰ ਹੋਵੇ। ਇਸ ਤਰੀਕੇ ਦੇ ਨਾਲ ਹੋਟਲ ਤੋਂ ਵੀ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ dal ਬਣ ਕੇ, dal makhani ਬਣ ਕੇ ਘਰੇ ਤਿਆਰ ਹੋਊਗੀ, ਨਾਲੇ ਬਹੁਤ ਜ਼ਿਆਦਾ ਵਧੀਆ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾਇਓ, ਠੀਕ ਆ ਜੀ, ਮੇਜ਼ਰਮੈਂਟ ਦੇ ਹਿਸਾਬ ਨਾਲ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਤਾ ਤੇ ਇੱਕ ਮਿੰਟ ਲਈ ਇਹਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ ਇਸ ਤਰੀਕੇ ਦੇ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਨਮਕ ਦਾ, ਕਿਉਂਕਿ ਆਪਾਂ ਅੱਧਾ ਚਮਚਾ ਪਹਿਲਾਂ dal ਜਦੋਂ ਉਬਾਲੀ ਸੀ ਉਹਦੇ ਵਿੱਚ ਪਾਤਾ ਸੀ, ਇਸ ਕਰਕੇ ਨਮਕ ਦਾ ਤੁਸੀਂ ਹਿਸਾਬ ਕਿਤਾਬ ਰੱਖਿਓ, ਠੀਕ ਹੈ ਜੀ। ਹੁਣ ਆਪਾਂ ਇਸ ਕਰਕੇ ਨਮਕ ਪਾਇਆ ਕਿਉਂਕਿ ਆਪਣੇ ਟਮਾਟਰ ਚੰਗੀ ਤਰ੍ਹਾਂ ਗਲ ਜਾਣ ਤੇ ਬਹੁਤ ਵਧੀਆ ਪਿਆਜ਼ਾਂ ਦੇ ਵਿੱਚ ਘੁਲ ਜਾਣ। ਇੱਕ ਦੋ ਮਿੰਟ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਕਿ ਆਪਣਾ ਤੜਕਾ ਬਹੁਤ ਵਧੀਆ ਬਣ ਕੇ ਤਿਆਰ ਹੋਵੇ ਇਸ ਤਰੀਕੇ ਦੇ ਨਾਲ। ਠੀਕ ਹੈ ਜੀ, ਬਹੁਤ ਜ਼ਿਆਦਾ ਵਧੀਆ dal makhani ਬਣ ਕੇ ਤਿਆਰ ਹੁੰਦੀ ਹੈ ਘਰ ਦੇ ਵਿੱਚ ਤੇ ਇਹਦੀ ਸਮੈਲ ਵੀ ਤੁਹਾਡੇ ਸਾਰੇ ਘਰ ਦੇ ਵਿੱਚ ਫੈਲ ਜਾਊਗੀ, ਤਾਂ ਜਿਹਨੇ ਨਹੀਂ ਵੀ ਰੋਟੀ ਖਾਣੀ ਉਹ ਵੀ ਭੱਜ ਭੱਜ ਰੋਟੀ ਖਾਣਗੇ। ਇਸ ਤਰੀਕੇ ਦੀ dal ਬਣ ਕੇ ਆਪਾਂ ਕਰਾਂਗੇ ਤਿਆਰ। ਲਓ ਜੀ, ਇਸ ਤਰੀਕੇ ਨਾਲ ਆਪਾਂ ਸਾਰੇ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਫੇਹ ਦਾਂਗੇ ਚੰਗੀ ਤਰ੍ਹਾਂ, ਤਾਂ ਕਿ ਚੰਗੀ ਤਰ੍ਹਾਂ ਘੁਲ ਜਾਣ ਮਸਾਲੇ ਦੇ ਵਿੱਚ ਤੇ ਬਹੁਤ ਵਧੀਆ ਬਣ ਕੇ ਆਪਣਾ ਮਸਾਲਾ ਤਿਆਰ ਹੋਵੇ। ਠੀਕ ਹੈ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਾਕੀ ਦੇ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇੱਕ ਚਮਚਾ ਹਲਦੀ ਦਾ ਤੇ ਨਾਲ ਹੀ ਪਾ ਦਾਂਗੇ ਆਪਾਂ ਅੱਧਾ ਚਮਚਾ ਤੋਂ ਵੀ ਘੱਟ ਥੋੜ੍ਹੀ ਜਿਹੀ ਲਾਲ ਮਿਰਚ। ਠੀਕ ਹੈ ਜੀ, ਤੇ ਹੁਣ ਪਾਵਾਂਗੇ ਅੱਧੇ ਚਮਚਾ ਕਸ਼ਮੀਰੀ ਮਿਰਚ ਦਾ ਤੇ ਨਾਲ ਹੀ ਪਾਵਾਂਗੇ ਆਪਾਂ ਗਰਮ ਮਸਾਲਾ। ਗਰਮ ਮਸਾਲਾ ਤੁਸੀਂ ਜ਼ਰੂਰ ਐਡ ਕਰਨਾ, ਠੀਕ ਹੈ ਜੀ, ਤਾਂ ਕਿ ਗਰਮ ਮਸਾਲੇ ਨਾਲ ਤਾਂ dal makhani ਦਾ ਟੇਸਟ ਬਣਨਾ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਇੱਕ ਦੋ ਮਿੰਟ ਪਕਾਵਾਂਗੇ ਤਾਂ ਕਿ ਇਹਦਾ ਕੱਚਾਪਨ ਬਿਲਕੁਲ ਵੀ ਨਾ ਰਹੇ। ਇਸ ਤਰੀਕੇ ਦੇ ਨਾਲ ਬਹੁਤ ਵਧੀਆ ਆਪਾਂ ਮਸਾਲਾ ਬਣਾ ਕੇ ਕਰਾਂਗੇ ਤਿਆਰ। ਮਸਾਲਾ ਹੀ ਤੁਸੀਂ ਸਭ ਤੋਂ ਵਧੀਆ ਬਣਾ ਕੇ ਤਿਆਰ ਕਰਨਾ। ਜੇ ਆਪਣਾ ਮਸਾਲਾ ਟੇਸਟੀ ਹੈ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਤੇ dal ਤੇ ਮੱਖਣੀ ਆਪਣੀ ਆਪ ਹੀ ਵਧੀਆ ਬਣ ਜਾਣੀ ਹੈ। ਠੀਕ ਹੈ ਜੀ, ਲਓ ਜੀ, ਮਸਾਲੇ ਨੂੰ ਆਪਾਂ ਇੱਕ ਦੋ ਮਿੰਟ ਚੰਗੀ ਤਰ੍ਹਾਂ ਭੁੰਨਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਪਾਤੀ ਹੈ dal ਜਿਹੜੀ ਆਪਣੀ ਬਣਾ ਕੇ ਰੱਖੀ ਹੋਈ ਸੀ। ਸਾਰੀ dal ਨੂੰ ਆਪਾਂ ਤੜਕੇ ਦੇ ਵਿੱਚ ਪਾ ਦਾਂਗੇ। ਲਓ ਜੀ, ਇਸ ਤਰੀਕੇ ਦੇ ਨਾਲ। ਲਓ ਜੀ, ਸਾਰੀ dal ਆਪਾਂ ਤੜਕੇ ਦੇ ਵਿੱਚ ਮਿਕਸ ਕਰਤੀ। ਗੈਸ ਆਪਣਾ ਮੀਡੀਅਮ ਆ ਤਾਂ ਕਿ ਹਲਕਾ ਹਲਕੇ ਜਿਹੇ ਨਾਲ ਆਪਣੀ dal ਤੇ ਤੜਕਾ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਹੋ ਜਾਣ। ਇਸ ਤਰੀਕੇ ਦੀ dal ਆਪਾਂ ਨੂੰ ਚਾਹੀਦੀ ਸੀ। ਜੇ ਤੁਹਾਨੂੰ ਲੱਗਦਾ ਵੀ ਤੁਹਾਡੀ dal ਥੋੜ੍ਹੀ ਜਿਹੀ ਗਾੜ੍ਹੀ ਆ ਤਾਂ ਤੁਸੀਂ ਇਹਦੇ ਵਿੱਚ ਅੱਧਾ ਗਲਾਸ ਪਾਣੀ ਦਾ ਵੀ ਐਡ ਕਰ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਤੇ ਟੇਸਟੀ dal ਬਣ ਕੇ ਤਿਆਰ ਹੋਈ ਹੈ। ਲਓ ਜੀ, ਆਪਾਂ ਨੂੰ dal ਥੋੜ੍ਹੀ ਜਿਹੀ ਗਾੜ੍ਹੀ ਲੱਗਦੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧੇ ਗਲਾਸ ਥੋੜ੍ਹਾ ਜਿਹਾ ਘੱਟ ਪਾਣੀ ਦਾ, ਤਾਂ ਕਿ ਆਪਾਂ ਨੂੰ ਨਾ ਤਾਂ ਇਹ ਜ਼ਿਆਦਾ ਗਾੜ੍ਹੀ ਚਾਹੀਦੀ ਹੈ ਨਾ ਜ਼ਿਆਦਾ ਪਤਲੀ। ਬਿਲਕੁਲ ਮੀਡੀਅਮ dal ਬਣਾ ਕੇ ਆਪਾਂ ਕਰਾਂਗੇ ਤਿਆਰ ਇਸ ਤਰੀਕੇ ਦੇ ਨਾਲ। ਤੇ ਹੁਣ ਮੀਡੀਅਮ ਗੈਸ ਤੇ ਆਪਾਂ ਇਹਨੂੰ ਇੱਕ ਉਬਾਲ ਆਉਣ ਤੱਕ ਚੰਗੀ ਤਰ੍ਹਾਂ ਫਿਰ ਤੜਕੇ ਦੇ ਵਿੱਚ ਉਬਾਲਾਂਗੇ। ਠੀਕ ਹੈ ਜੀ, ਇਹਨੂੰ ਦੇਵਾਂਗੇ ਆਪਾਂ ਢੱਕ।
ਲਓ ਜੀ, ਇੱਕ ਮਿੰਟ ਬਾਅਦ ਆਪਾਂ ਚੈੱਕ ਕਰਾਂਗੇ। ਦੇਖੋ, dal ਆਪਣੀ ਚੰਗੀ ਤਰ੍ਹਾਂ ਉਬਲਣ ਲੱਗ ਗਈ ਹੈ, ਚੰਗੀ ਤਰ੍ਹਾਂ ਮਿਕਸ ਹੋ ਗਈ ਹੈ ਤੜਕੇ ਦੇ ਵਿੱਚ। ਇਸੇ ਤਰੀਕੇ ਦੀ ਆਪਾਂ ਨੂੰ dal ਚਾਹੀਦੀ ਸੀ ਤਾਂ ਕਿ ਬਹੁਤ ਵਧੀਆ ਜਿਹੜਾ ਇਹਦਾ ਪਾਣੀ ਪਾਇਆ ਆਪਾਂ ਇਹਦੇ ਵਿੱਚ ਉਹ ਵੀ ਬਿਲਕੁਲ ਰਿੱਝ ਜੇ, ਬਿਲਕੁਲ ਕੱਚਾ ਨਾ ਰਵੇ, ਤਾਂ ਹੀ ਤਾਂ ਆਪਾਂ dal ਨੂੰ ਚੰਗੀ ਤਰ੍ਹਾਂ ਉਬਾਲਿਆ, ਠੀਕ ਹੈ ਜੀ। ਲਓ ਜੀ, dal ਬਣ ਕੇ ਆਪਣੀ ਤਿਆਰ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ malai, ਠੀਕ ਹੈ ਜੀ। ਇਸ ਤਰੀਕੇ ਨਾਲ ਆਪਣੇ ਘਰ ਦੀ malai ਹੈ, ਸ਼ੁੱਧ malai, ਬਿਲਕੁਲ ਫਰੈਸ਼। ਅੱਧੀ ਕੌਲੀ malai ਦੀ ਆਪਾਂ dal ਦੇ ਵਿੱਚ ਚੰਗੀ ਤਰ੍ਹਾਂ ਪਾ ਦਾਂਗੇ। ਇਹੀ ਤਾਂ ਆਪਣਾ ਮੇਨ ਪੁਆਇੰਟ ਆ ਕਿ ਇਸੇ ਤਰੀਕੇ ਨਾਲ ਤੇ dal ਬਹੁਤ ਜ਼ਿਆਦਾ ਟੇਸਟੀ ਬਣਨੀ, ਠੀਕ ਹੈ ਜੀ। ਲਓ ਜੀ, ਅੱਧੀ ਕੌਲੀ ਆਪਾਂ malai ਦੀ ਚੰਗੀ ਤਰ੍ਹਾਂ ਪਾਤੀ ਹੈ dal ਦੇ ਵਿੱਚ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਇਸ ਤਰੀਕੇ ਦੇ ਨਾਲ ਤੇ ਨਾਲ ਹੀ ਪਾਵਾਂਗੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਮੱਖਣ। ਮੱਖਣ ਤੇ dal ਨਾਲ ਤੇ malai ਨਾਲ ਤਾਂ ਜੋ dal ਦਾ ਟੇਸਟ ਹੈ ਨਾ, ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਲੱਗੂਗੀ, ਤੁਸੀਂ ਬਾਰ-ਬਾਰ ਬਣਾ ਕੇ ਤਿਆਰ ਕਰੋਗੇ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਤਾ। ਹੁਣ ਆਪਾਂ ਪਾਤਾ ਇਹਦੇ ਵਿੱਚ ਮੱਖਣ, ਇਹ ਆਪਾਂ ਅਮੂਲ ਦਾ ਮੱਖਣ ਪਾਇਆ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਹੁਣ ਇੱਕ ਮਿੰਟ ਲਈ ਇਹਨੂੰ ਟੱਪ ਢੱਕ ਕੇ ਬੰਦ ਕਰਕੇ ਰੱਖ ਦਾਂਗੇ, ਠੀਕ ਹੈ ਜੀ। dal ਬਣ ਕੇ ਆਪਣੀ ਬਿਲਕੁਲ ਤਿਆਰ ਹੈ। ਲਓ ਜੀ, ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਆਪਣੀ dal ਦਾ ਤੇ ਬਹੁਤ ਜ਼ਿਆਦਾ ਟੇਸਟੀ dal ਆਈ। ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ ਤੇ ਗੈਸ ਨੂੰ ਕਰ ਦਾਂਗੇ ਆਪਾਂ ਬੰਦ, ਕਿਉਂਕਿ dal ਬਣ ਕੇ ਆਪਣੀ ਤਿਆਰ ਹੋ ਚੁੱਕੀ ਹੈ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ। ਤੁਸੀਂ ਆਪ ਦੇਖ ਸਕਦੇ ਹੋ, ਦੇਖੋ ਕਿੰਨੀ ਵਧੀਆ dal ਬਣ ਕੇ ਆਪਣੀ ਤਿਆਰ ਹੋਈ ਹੈ। ਹੁਣ ਹਰੇ ਧਨੀਏ ਦੇ ਨਾਲ dal ਦਾ ਟੇਸਟ ਥੋੜ੍ਹਾ ਜਿਹਾ ਹੋਰ ਵੀ ਜ਼ਿਆਦਾ ਵਧੀਆ ਲੱਗੂਗਾ, ਠੀਕ ਹੈ ਜੀ। ਲਓ ਜੀ, ਉਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ ਇਸ ਤਰੀਕੇ ਦੇ ਨਾਲ ਤੇ ਹੁਣ ਇਹਨੂੰ ਬੰਦ ਕਰਕੇ ਆਪਾਂ ਰੱਖ ਦਾਂਗੇ। ਲਓ ਜੀ, ਕਿੰਨੀ ਵਧੀਆ ਆਪਣੀ dal makhani ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਇਹਨਾਂ ਨੂੰ ਪਰੋਸਾਂਗੇ ਮੱਖਣ ਪਾ ਕੇ, malai ਪਾ ਕੇ। ਇਸ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਟੇਸਟੀ ਤੇ ਵਧੀਆ ਲੱਗਦੀ ਹੈ। ਆਪਣੇ ਘਰੇ ਜ਼ਰੂਰ ਬਣਾਇਓ। ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, thank.